ਇਹਨੂੰ ਐ ਹੁੰਦਾ ਇਹਨੂੰ ਕੋਈ ਲੈ ਨਾ ਜਾਵੇ ਜਾ ਕੇ, ਇਹਨੂੰ ਕਾਂਗਰਸ ਚ ਮਾਰ ਜੇ।
ਉਹ ਗੇਟ ਤੇ ਖੜਾ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਰੋ ਰਿਹਾ ਸੀ। ਮੈਨੂੰ ਕੀ ਸਿਖਾਉਂਦੀ ਬਹੁਤ ਆ ਟਰੈਵਲਿੰਗ, ਸਾਨੂੰ ਸਾਰਾ ਕੁਝ ਸਿਖਾਉਂਦੀ ਆ। ਆਪਾਂ ਕਿਹੜਾ ਨਿਊ ਦਿੱਲੀ ਇੱਕ ਦੋ ਤਿੰਨ ਤੇ ਤੀਜੇ ਚੌਥੇ ਸਟੇਸ਼ਨ ਉਤਰਨਾ ਕਸ਼ਮੀਰੀ ਗੇਟ। ਉਹ ਇਹ ਚ ਖੜਨਾ ਮਨਾ ਹੁੰਦਾ। ਲੋ ਜੀ, ਚਾਂਦਨੀ ਚੌਂਕ ਵਾਲੇ ਬਾਜ਼ਾਰ ਚ ਉਤਰੇ, ਸਾਹਮਣੇ ਲਾਲ ਕਿਲਾ। ਲੋ ਜੀ, ਬੈਟਰੀ ਤੇ ਬਹਿ ਗਏ ਆ, ਬੈਟਰੀ ਕਹਿੰਦੇ ਨੇ ਇਹਨੂੰ। ਲੈ ਵੀ ਮੋਤੀ ਨਗਰ ਪਹੁੰਚ ਗਏ। So hello guys, welcome back to my new vlog. ਸਵੇਰ ਦੇ ਵੱਜ ਗਏ ਨੇ ਦਸ, ਟਾਈਮ ਤੇ ਪਹੁੰਚ ਗਈ train New Delhi railway station. ਹੁਣ ਚੱਲੇ ਆ ਇੱਥੋਂ, ਨਹੀਂ ਤਾਂ ਗੁਰਦੁਆਰਾ ਸਾਹਿਬ ਰਹਿਣਾ। ਗੁਰਦੁਆਰਾ ਸਾਹਿਬ ਨਾ ਕਮਰਾ ਨਹੀਂ ਦਿੰਦੇ ਹੈਗੇ ਇੱਥੇ ਮੁੰਡਿਆਂ ਨੂੰ, ਜੇ ਫੈਮਿਲੀ ਨਾਲ ਫੇਰ ਦੇ ਦਿੰਦੇ ਨੇ, ਉਹ ਨਹੀਂ ਦਿੰਦੇ। ਚੱਲਦੇ ਆ ਬਾਹਰ, ਕਰਦੇ ਆ ਰਾਬਤਾ ਤੁਹਾਡੇ ਨਾਲ।
ਉਹ ਜਾਣਾ ਕਿਹੜੇ ਪਾਸੇ ਵੀਰੇ?
ਚਾਂਦਨੀ ਚੌਂਕ ਜਾਣਾ।
ਚਾਰ ਸ਼ੀਸ਼ਗੰਜ ਗੁਰਦੁਆਰੇ ਚੜਦਾ ਆਟੋ।
ਹਾਂ, ਮੈਨੂੰ ਪਤਾ ਸਾਰਾ ਰਾਹ, ਮੈਂ ਪਹਿਲਾਂ ਉਰੇ ਹੀ ਰਹਿੰਦਾ ਰਿਹਾ। ਆਟੋ ਵਾਲੇ ਇੰਨਾ ਧੱਕਾ ਕਰਦੇ ਵੈਸੇ। ਲੈ ਜਾਣਾ ਕਿੱਥੇ ਰਹਿ, ਅਸੀਂ ਆਪੇ ਬਾਹਰ ਜਾਣਾ, ਇੱਥੇ ਹੀ ਰਹੇ ਹਾਂ। ਬਾਹਰ ਆ ਗਏ New Delhi metro railway station. Metro station ਵਾਰ ਵਾਰ ਨਿਕਲ ਜਾਂਦਾ, ਦਿੱਲੀ ਆ ਗਏ ਮੈਂ ਤੇਰੇ ਮੂੰਹ ਚੋਂ। ਦੂਜੇ ਪਾਸੇ ਉਤਰ ਗਏ ਮੈਟਰੋ ਦਾ ਇੱਧਰ।
ਇਹਨੂੰ ਐ ਹੁੰਦਾ ਇਹਨੂੰ ਕੋਈ ਲੈ ਨਾ ਜਾਵੇ ਜਾ ਕੇ, ਇਹਨੂੰ ਕਾਂਗਰਸ ਚ ਮਾਰ ਜੇ ਕਿਤੇ।
ਉਹ ਖਾਣਾ ਪਿਆ ਉਹਦਾ
ਹੈ।
ਆਪੋਜ਼ਿਟ ਸਾਈਡ ਚਲੇ ਗਏ, ਮੈਟਰੋ ਦਾ ਇੱਧਰ ਸਾਈਡ ਆ। ਉਹ ਗੇਟ ਤੇ ਖੜਾ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਰੋ ਰਿਹਾ ਸੀ। ਮੈਨੂੰ ਲੱਗਦਾ ਰੋ ਐ ਰਿਹਾ ਸੀ ਜਦੋਂ ਮੇਰਾ ਫੋਨ ਚੋਰੀ ਹੋਇਆ। ਪਿੰਡ ਜਾਣ ਨੂੰ ਕੁਝ ਵੀ ਨਹੀਂ ਸੀ ਮੇਰੇ ਕੋਲ, ਕੁਝ ਵੀ, ਜ਼ੀਰੋ ਕੈਸ਼, ਕੈਸ਼ਲੈਸ ਸੀ ਮੈਂ ਪੂਰਾ। ਮੇਰੇ ਕੋਲ ਸਿਰਫ ਸੱਤਰ ਰੁਪਈਏ ਸੀ। ਅੰਬਾਲੇ ਤੱਕ ਦੀ ਟਿਕਟ ਵੀ ਨੱਬੇ ਰੁਪਈਏ ਦੀ ਸੀ। ਇੰਨਾ ਦੇਖ ਲਓ ਉਹ ਹੋ ਗਿਆ। ਇਹ ਚੀਜ਼ ਸਿਖਾਉਂਦੀ ਬਹੁਤ ਆ ਟਰੈਵਲਿੰਗ, ਸਾਨੂੰ ਸਾਰਾ ਕੁਝ ਸਿਖਾਉਂਦੀ ਆ। ਟਰੈਵਲਿੰਗ ਇੱਕ ਖੁੱਲੀ ਕਿਤਾਬ ਆ ਜੀ, ਤਾਂ ਤੁਸੀਂ ਬਹੁਤ ਕੁਝ ਸਿੱਖਦੇ ਹੋ। ਲੈ ਜੀ, ਆ ਗਏ ਮੈਟਰੋ ਸਟੇਸ਼ਨ ਦੇ ਅੰਦਰ। ਸਿਆਪਾ ਇਹਨਾਂ ਨੇ ਪੁੱਠੇ ਕੰਮ ਹੀ ਕਰਤੇ ਬਾਈ ਹੁਣ। ਪਹਿਲਾਂ ਨਹੀਂ ਇੰਨਾ ਔਖਾ ਹੁੰਦਾ ਜਿੰਨਾ ਹੁਣ ਔਖਾ ਬਣਾਉਣਾ। ਹੁਣ ਤਾਂ ਪ੍ਰੋਸੀਜਰ ਹੀ ਬਹੁਤ ਲੰਮਾ, ਪਹਿਲਾਂ ਫੋਨ ਤੇ ਖੜੋ, ਫੇਰ ਥੋੜੀ ਬਣਵਾਓ। ਪਹਿਲਾਂ ਤਾਂ ਇੱਥੋਂ ਬਣ ਜਾਂਦੇ ਕਾਊਂਟਰ ਤੋਂ ਮਿੰਟ 'ਚ ਹੀ।
ਸਿੱਧਾ ਹੀ
ਲੋ ਵੀ ਬਣ ਕੇ ਮੈਂ ਐਂ ਹੀ ਪਾ ਲਓ, ਇਹ 'ਚ ਹੀ ਪਾ ਲਓ, ਟੈਪ ਹੁੰਦਾ ਤਾਂ ਹੈਗਾ, ਸਹੀ ਚੱਲਦਾ।
ਚੱਲਦਾ ਸਹੀ।
ਹਾਂ, ਇਹ 'ਚ ਹੀ ਪਾ ਕੇ ਰੱਖ ਲਾ। ਸੌ ਰੁਪਈਆ ਆਇਆ, ਡੇਢ ਸੌ ਰੁਪਈਆ ਲੈਤਾ ਇਹਦਾ, ਸੌ ਰੁਪਈਏ ਦੇ ਵਿੱਚ ਆਇਆ। ਹੁਣ ਇਹਦੇ ਨਾਲ ਹੀ ਘੁੰਮਣਾ। ਇਹਦੇ ਨਾਲ ਸਸਤੀ ਪੈਂਦੀ ਯਾਰ ਆਟੋ ਆਟੋਆਂ ਨਾਲੋਂ।
ਆਪਾਂ ਕਿਹੜਾ ਨਿਊ ਦਿੱਲੀ ਇੱਕ ਦੋ ਤਿੰਨ ਤੇ ਤੀਜੇ ਚੌਥੇ ਸਟੇਸ਼ਨ ਉਤਰਨਾ ਕਸ਼ਮੀਰੀ ਗੇਟ।
ਇਹ ਜੇ ਹੋਊਗੀ ਟੈਬ ਉੱਥੇ ਹੀ ਨਿਕਲੇ ਨਾ ਸੱਤ ਉੱਤੇ।
ਨਾ ਨਾ ਦੇਖ ਬਸ ਐਂ ਦੱਬਦੀ, ਐਂ ਧਰ ਕੇ ਚੱਕਣਾ ਇਹਨੇ, ਆਪਦੇ ਆਪ ਚੱਕ ਲੈਣਾ। ਕਈਆਂ ਦਿੱਤੇ ਹੋਏ ਨੇ। ਲਓ ਵੀ ਆ ਗਈ ਮੈਟਰੋ। ਜਿਹੜੀ ਗੂੜੀ ਪੀਲੀ ਲਾਈਨ ਆ ਉਧਰ ਨੂੰ ਆਪਾਂ ਜਾਣਾ, ਉਧਰ ਸਟੇਸ਼ਨ ਰਹਿੰਦੇ ਨੇ ਜਿਹੜੇ ਮਗਰ ਫਿੱਕੀ ਹੋ ਗਈ ਇਹ ਲੰਘਿਆ ਏ।
ਚਲੋ ਅਰੇ ਹਮਾਂ ਮੈਟਰੋ ਹੀ ਮੈਂ ਭਾਈ।
ਉਹ ਇਹ 'ਚ ਖੜਨਾ ਮਨਾ ਹੁੰਦਾ। ਸਾਢੇ ਦਸ, ਦਸ ਪੈਂਤੀ ਹੋ ਗਏ। ਭਰੀ ਪਈ ਆ, ਸੀਟਾਂ ਬੁੱਕ ਨੇ ਸਾਰੀਆਂ। ਲੋ ਆ ਗਿਆ ਮੈਟਰੋ ਤੋਂ ਬਾਹਰ, ਹੁਣ ਤਾਂ ਚੇਂਜ ਕਰਨੀ ਆ ਜਾ ਭਾਈ ਤਾਂ ਫੇਰ। ਲੋ ਜੀ ਹੁਣ ਆਪਾਂ ਜਾਣਾ ਲਾਲ ਕਿਲੇ ਸਾਈਡ, ਕਿਉਂਕਿ ਲਾਲ ਕਿਲੇ ਮੂਹਰੇ ਉਤਰਨਾ ਆਪਾਂ ਨੂੰ, ਜਿੱਥੋਂ ਆਪਾਂ ਬਾਹਰ ਹੋਵਾਂਗੇ। ਚਾਂਦਨੀ ਚੌਂਕ ਸੀਸਗੰਜ ਗੁਰਦੁਆਰਾ ਸਾਹਿਬ ਜਮਾਂ ਲਵੇ ਆ ਉੱਥੇ, ਇੱਧਰ ਆ। ਹਾਂ ਹਾਂ ਹੁਣ ਆਪਾਂ ਜਾਣਾ ਲਾਲ ਕਿਲਾ, ਇੱਧਰੋਂ ਅਗਲਾ ਸਟੇਸ਼ਨ ਹੀ ਆ, ਬਸ ਇੱਕ ਸਟੇਸ਼ਨ ਹੀ ਗਾਂਹ ਖੜੇ ਆ ਆਪਾਂ ਪਿੱਛੇ। ਆਪਾਂ ਹੁਣ ਖੜੇ ਆ ਕਸ਼ਮੀਰੀ ਗੇਟ, ਕਸ਼ਮੀਰੀ ਗੇਟ ਤੋਂ ਲਾਲ ਕਿਲਾ ਸਾਹਮਣੇ ਹੀ ਆ, ਡਾਇਰੈਕਟ ਜਾਵਾਂ ਸਾਹਮਣੇ ਇੱਕ ਸਟੇਸ਼ਨ ਤੋਂ ਬਾਅਦ ਆਪਾਂ ਫੇਰ ਉਤਰ ਜਾਣਾ। ਲੋ ਜੀ ਵਾਇਲਟ ਲਾਈਨ ਆ ਗਈ, ਵਾਇਲਟ ਪਰਪਲ ਲਾਈਨ। ਲੋ ਜੀ ਪਚਕਾਰੀ ਗੈਂਗ ਉਰੇ ਵੀ ਪਹੁੰਚ ਗਈ ਆ, ਗੰਦ ਪਾਉਣ ਵਾਲੇ ਪਹੁੰਚ ਹੀ ਜਾਂਦੇ ਨੇ ਹਰੇਕ ਜਗ੍ਹਾ ਤੇ। ਦਿੱਲੀ ਲਾਲ ਕਰੀ ਪਈ ਆ ਇਹਨਾਂ ਦੀ, ਪਰ ਇੰਨੀ ਗੱਲ ਆ ਜਿੱਥੇ ਜਿੱਥੇ। ਹੁਣ ਚਾਂਦਨੀ ਚੌਂਕ ਜਾਵਾਂਗੇ ਆਪਾਂ, ਕਸ਼ਮੀਰੀ ਕੀ ਆ ਚਾਂਦਨੀ ਚੌਂਕ ਜਾਵਾਂਗੇ, ਉੱਥੇ ਦੇਖੋ ਤੁਸੀਂ ਕਿਵੇਂ ਲਾਲ ਹੀ ਲਾਲ ਕਰਿਆ ਪਿਆ ਹੋਊ ਇਹਨਾਂ ਨੇ। ਵਾਇਲਟ ਲਾਈਨ ਹੀ ਸੀਗੀ ਇਹ, ਆਪਣੀ ਭਾਸ਼ਾ ਪਰਪਲ ਵੀ ਕਹਿ ਲਓ। ਹੁਣ ਚੱਲੇ ਆ ਲਾਲ ਕਿਲੇ ਵਾਲੇ ਗੇਟ ਐਂਟਰੀ ਤੇ। ਨਾ ਹੁਣ ਡਿੱਗੀ ਜਾਂਦਾ
ਉਹ ਤੇ ਆ।
ਹੈ। ਲੋ ਜੀ ਚਾਂਦਨੀ ਚੌਂਕ ਵਾਲੇ ਬਾਜ਼ਾਰ ਚ ਉਤਰੇ, ਸਾਹਮਣੇ ਲਾਲ ਕਿਲਾ, ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ। ਉਰੇ ਮੰਦਿਰ ਵੀ ਬਹੁਤ ਨੇ, ਇਸਕੌਨ ਦਾ ਮੰਦਿਰ ਵੀ ਯਾਰ। ਉਹ ਸਾਹਮਣੇ ਗੋਲਡਨ ਜਿਹੜੀ ਪੱਟੀ ਦੀ ਆ ਗੁੰਮਟ, ਉਹ ਆ ਗਿਆ ਗੁਰਦੁਆਰਾ ਸੀਸਗੰਜ ਸਾਹਿਬ। ਲੋ ਜੀ ਬੰਗਲਾ ਸਾਹਿਬ ਵਾਲੀ ਸਾਈਡ ਆਏ ਸੀ, ਕਮਰਾ ਇੱਥੇ ਵੀ ਨਹੀਂ ਮਿਲਿਆ, ਨਾ ਮਿਲਿਆ ਆਪਣਾ ਸੀਸਗੰਜ ਸਾਹਿਬ, ਨਾ ਲੋਕਰ ਮਿਲੇ ਨੇ, ਉਹ ਕਹਿੰਦੇ ਇਹਦੇ ਖੁੱਲੇ ਨੇ। ਆਪਾਂ ਸਿਰਫ ਇੱਕ ਬੈਗ ਰੱਖਣੇ ਆ। ਹੁਣ ਚੱਲਿਆ ਮੋਤੀ ਨਗਰ, ਆਪਣੇ ਪਿੰਡ ਵਾਲੇ ਰਹਿੰਦੇ ਨੇ ਉੱਥੇ, ਤੇ ਜਗਮੋਹਨ ਬਾਈ ਹੁਣੀ ਮਾਨਕਾਲ ਤੋਂ ਆਪਣੇ ਪਿੰਡੋਂ ਰਹਿੰਦੇ ਨੇ ਉੱਥੇ। ਉਹਨਾਂ ਨੂੰ ਫੋਨ ਲਾਇਆ ਸੀ, ਅਸੀਂ ਸਮਾਨ ਰੱਖਣਾ ਇਕੱਲਾ, ਉਹਦਾ ਰਹਿਣ ਨੂੰ ਕਹਿੰਦੇ ਸੀ, ਅਸੀਂ ਕਹਿੰਦੇ ਨਹੀਂ ਤੇ ਸਮਾਨ ਹੀ ਰੱਖਣਾ ਸਾਨੂੰ, ਇੰਨਾ ਕੁ ਕਾਸ਼ਟ ਦੇਣਾ। ਤਾਂ ਚੱਲੇ ਉਹਨਾਂ ਕੋਲ ਹੀ ਮੋਤੀ ਨਗਰ ਕਰਮਪੁਰਾ, ਉੱਥੇ ਰੱਖ ਕੇ ਆਉਣਾ ਸਮਾਨ।
ਲੈ ਵੀ ਮੋਤੀ ਨਗਰ ਪਹੁੰਚ ਗਏ। ਹੁਣ ਜਾਣਾ ਇੱਥੇ ਸੁਦਰਸ਼ਨ ਪਾਰਕ ਵਾਲੇ ਪੁਲ ਤੇ। ਚੱਲੀ ਮੈਟਰੋ ਥੱਲੇ ਨੂੰ। ਲੋ ਜੀ, ਬੈਟਰੀ ਤੇ ਬਹਿ ਗਏ ਆ, ਬੈਟਰੀ ਕਹਿੰਦੇ ਨੇ ਇਹਨੂੰ। ਇੱਕ ਵੱਜਣ ਵਾਲਾ, ਸਵਾ ਇੱਕ ਹੋ ਗਿਆ। ਕੀ ਕਹਿਣਾ ਚਾਹੇਗਾ ਤੂੰ?
ਮੈਂ ਕੀ ਕਹਿਣਾ?
ਲੋ ਜੀ, ਆਹ ਸਥਾਨਾਂ ਤੋਂ ਗੁਰਦੁਆਰਾ ਸ੍ਰੀ ਮੋਤੀ ਬਾਗ, ਬਹਾਦਰ ਸਾਹਿਬ ਦੇ ਤਖਤ ਤੇ ਮਾਰਿਆ ਸੀ ਤੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਆਹ ਸਥਾਨਾਂ ਜਿੱਥੇ ਅਸੀਂ ਖੜੇ ਹਾਂ, ਉੱਚੀ ਟਿੱਬੀ ਸੀਗੀ, ਟਿੱਬੀ ਤੋਂ ਮਾਰਿਆ ਸੀ ਬਹਾਦਰ ਸਾਹਿਬ ਨੂੰ। ਦੱਸਿਆ ਸੀ ਵੀ ਅਸੀਂ ਆ ਗਏ ਹਾਂ, ਦਿੱਲੀ ਪਹੁੰਚ ਚੁੱਕੇ ਹਾਂ। ਤੇ ਫਿਰ ਉਹਨੇ ਸੋਚਿਆ ਵੀ ਕਰਾਮਾਤ ਆ। ਉਹ ਕਹਿੰਦੇ ਫਿਰ ਦੂਜਾ ਤੀਰ ਮਾਰ ਕੇ ਦੱਸਿਆ ਵੀ ਕੋਈ ਕਰਾਮਾਤ ਨਹੀਂ ਹੈਗੀ, ਇਹ ਤਾਂ ਸਾਡਾ ਅਭਿਆਸ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਆਹੀ ਸੜਕਾਂ ਤੇ ਮੈਂ ਬਹੁਤ ਉਹ ਫਿਰਿਆ, ਪਰ ਜਿੱਦਣ ਮੈਂ ਮੁੜਨਾ ਸੀ ਉਦਣ ਹੀ ਕੰਮ ਹੋ ਗਿਆ। ਇੱਕ ਦਿਨ ਪਹਿਲਾਂ ਫੋਨ ਕੱਢਿਆ ਸੀ ਜਦੋਂ ਇੱਥੋਂ ਮੁੜਨਾ ਸੀ, ਸਾਰੀ ਰਿਕਾਰਡਿੰਗ ਉਹ 'ਚ ਸੀ। ਦਿੱਲੀ ਵੀ ਸਿਰਫ ਇੱਕ ਵੀਡੀਓ ਪਾਈ ਆ ਵੀ ਮੈਂ ਆਉਣ ਆਉਣ ਦੀ, ਜਾਣ ਦੀ ਇੱਕ ਵੀ ਵੀਡੀਓ ਨਹੀਂ ਪਈ, ਕਿਉਂਕਿ ਸਾਰੀਆਂ ਵੀਡੀਓ ਉਹਦੇ ਵਿੱਚ ਸੀਗੀਆਂ। ਮੈਂ ਉਹ ਵੀ ਨਹੀਂ ਕਰ ਪਾਇਆ, ਐਡਿਟ ਵੀ ਨਹੀਂ ਕਰ ਪਾਇਆ। ਉਦੋਂ ਇਕੱਲਾ ਸੀ, ਐਡਿਟ ਕਰਨਾ ਥੱਕਿਆ ਤਾਂ ਸਾਰਾ ਕੰਮ ਖਰਾਬ ਹੋ ਗਿਆ ਜੀ ਉਦੋਂ। ਅੱਜ ਦੁਬਾਰਾ ਆਇਆ ਬਾਬੇ ਦੀ ਕਿਰਪਾ ਨਾਲ, ਦੁਬਾਰਾ ਲੱਗਿਆ ਬਣਾਉਣ। ਦੁਨੀਆ ਭਰ ਦਾ ਸਮਾਂ ਇੱਥੇ ਗੱਡਖਾਨਾ ਫਿਰਦਾ ਦੁਨੀਆ ਭਰ ਦਾ। ਜਿੰਨੀਆਂ ਆਪਣੇ ਸਾਰੇ ਆਉਣਗੀਆਂ ਉਨੀਆਂ ਇਕੱਲੀ ਇੱਥੇ ਆਉਣਗੀਆਂ। ਆਹ ਬੱਸਾਂ ਹੀ ਨਹੀਂ ਮਾਣ ਹੈਗੀਆਂ ਡੀ ਟੀ ਸੀ ਵਾਲੀਆਂ। ਸਾਹਮਣੇ ਆ ਗਿਆ ਮੈਟਰੋ ਸਟੇਸ਼ਨ ਔਰੰਜ ਲਾਈਨ ਵਾਲਾ। ਆ ਏਅਰਪੋਰਟ ਨੂੰ ਜਾਂਦੀ ਹੈ ਸੜਕ। ਚੌਦਾਂ ਕਿਲੋਮੀਟਰ ਰਹਿ ਗਿਆ ਇੱਥੋਂ ਸਿਰਫ ਏਅਰਪੋਰਟ। ਉਹ ਸਾਹਮਣੇ ਜਿਹੜਾ ਸੀ ਜੀ ਸੀ ਦੀਂਦਾ ਉਹ ਏਅਰ ਉਹ ਆ। ਆ ਆ ਗਿਆ Dhaula Kuan metro station orange line. ਆ ਸਾਰਾ ਮੈਟਰੋ ਸਟੇਸ਼ਨ ਆ। ਇੰਨਾ ਪਤਾ ਲੱਗਦਾ ਨਾ ਦੁਨੀਆ ਦੀ ਕਿੰਨੀ ਤੇਜ਼ੀ ਹੈ, ਲੋਕ ਲੈਪਟਾਪ ਵੀ ਹੱਥਾਂ 'ਚ ਲਈ ਫਿਰੀ ਜਾਂਦੇ ਨੇ, ਕਿੰਨੀ ਲੋਕਾਂ ਨੂੰ ਕੰਮਾਂ ਦਾ ਕਾਹਲ ਆ। ਉਧਰ ਝੋਲੇ ਚੱਕੀ ਫਿਰਦੇ ਨੇ ਮੈਟਰੋ ਸਟੇਸ਼ਨ ਤੇ ਕੱਪੜੇ ਹੈ, ਝੋਲੇ ਨਹੀਂ ਚੱਕੀ ਫਿਰਦੇ ਆਪਣੇ ਵਾਲੇ ਬੇਲੀ।
ਓਏ ਨੀਕਰ ਛੱਡੀ ਜਾਂਦੇ, ਸਕੈਨ ਹੋ ਗਈ, ਸਕੈਨ ਹੋ ਗਈ, ਸਕੈਨ ਹੋ ਗਈ ਨੀਕਰਾਂ ਦੀ ਸਾਡੀ ਜਾਂਦੀ।
ਕੀ ਨਹੀਂ ਹੋਣੀ? ਇਹ ਸੁਪਰ ਫਾਸਟ ਆ ਇਹ ਜਿਹੜੀ ਇਹ ਆ ਮੈਟਰੋ ਜਿਹੜੀ, ਇਹ ਸਿੱਧੀ ਏਅਰਪੋਰਟ ਨੂੰ ਜਾਂਦੀ ਆ। ਸਟਾਪ ਇਹਦੇ ਦੋ ਤਿੰਨ ਹੀ ਨੇ ਮੇਨ ਮੇਨ।
ਲੋ ਜੀ, ਪਹੁੰਚ ਗਏ ਸ਼ਿਵਾਜੀ ਸਟੇਡੀਅਮ। ਚੱਲ ਚੱਲੀਏ ਬਾਹਰ। ਜ਼ਿਆਦਾਤਰ ਸੰਗਤ ਇੱਥੇ ਵਾਲੀ ਸੀ। ਕਿੰਨਾ ਟਾਈਮ ਲੱਗਿਆ? ਸਿਰਫ ਪੰਜ ਛੇ ਮਿੰਟ। ਇਹ ਭਾਦੀ ਵਾਲੀ ਆ ਜਿਹੜੀ ਆ ਔਰੇਂਜ ਲਾਈਨ ਆ ਨਾ, ਸਿੱਧੀ ਏਅਰਪੋਰਟ ਜਾਂਦੀ ਆ। ਇਹ ਸਪੀਡ ਵਾਲੀ ਹੈ ਇਹਦੀ। ਪੰਜਾਂ ਮਿੰਟਾਂ 'ਚ ਸੱਤ ਸੱਤ ਅੱਠ ਕਿਲੋਮੀਟਰ ਨੇ ਕੱਢ ਵੱਧ ਹੀ ਕੱਢਤਾ। ਉੱਥੋਂ ਆਉਂਦੀ ਆਉਂਦੀ ਪੁਲਾਂ ਤੋਂ ਆਉਂਦੀ ਆਉਂਦੀ ਥੱਲੇ ਆ ਜਾਂਦੀ ਆ। ਇਹਦੇ ਥੱਲੇ ਮੈਟਰੋ ਸਟੇਸ਼ਨ ਸੀਗੀ, ਅਸੀਂ ਗਰਾਊਂਡ ਫਲੋਰ ਤੇ ਉੱਪਰ ਨੂੰ ਆਏ ਆ। ਆਉਂਦੀ ਆਉਂਦੀ ਧਰਤੀ 'ਚ ਸਮਾ ਜਾਂਦੀ ਆ, ਪੁਲ ਤੋਂ ਆਉਂਦੀ ਆਉਂਦੀ ਥੱਲੇ ਚੱਲੀ ਜਾਂਦੀ ਆ। ਹੁਣ ਇਹਨਾਂ ਥੱਲੇ ਜਾਣਾ ਉੱਥੇ ਤੱਕ ਕੀ ਆ ਨਿਊ ਦਿੱਲੀ ਰੇਲਵੇ ਸਟੇਸ਼ਨ ਤੱਕ, ਕਿਉਂਕਿ ਮੂਹਰੇ ਬਹੁਤ ਜ਼ਿਆਦਾ ਲੋਕਾਂ ਦੇ ਘਰ ਬਾਰ ਨੇ। ਨਿਊ ਦਿੱਲੀ ਮੈਟਰੋ ਸਟੇ ਉਹ ਰੇਲਵੇ ਸਟੇਸ਼ਨ ਚਾਂਦਨੀ ਚੌਂਕ ਦੇ ਜਮਾਂ ਕੋਲੇ ਆ, ਪਹਾੜਗੰਜ ਕੋਲੇ। ਉੱਥੇ ਤਾਂ ਬਹੁਤ ਜ਼ਿਆਦਾ ਪਹਿਲਾਂ ਹੀ ਆਵਾਜਾਈ ਹੈ, ਘਰ ਬਾਰ ਨੇ, ਤਾਂ ਇਹ ਥੱਲੋਂ ਦੀ ਹੋ ਕੇ ਲੰਘਦੀ ਆ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਜਿੱਥੇ ਸਭ ਦੁੱਖ ਜਾਏ।
ਰੁਕ ਜਾ, ਸਨੈਪ ਆ ਰਹੀ ਆ।
ਸ਼੍ਰੀ ਬੰਗਲਾ ਸਾਹਿਬ ਪਹੁੰਚ ਗਏ ਜੀ।
ਚੱਲ
ਅੱਗੇ ਕਰਾਉਣੇ ਦਰਸ਼ਨ। ਅੰਦਰੋਂ ਤਾਂ ਵੀਡੀਓ ਇੱਥੇ ਜਮਾਂ ਨਹੀਂ ਬਣਾਉਣ ਦਿੰਦੇ, ਕਿਉਂਕਿ ਰੌਲਾ ਪਿਆ ਹੋਇਆ ਹੁਣ ਬਹੁਤ ਦਿਨ, ਪੰਜ ਸੱਤ ਦਿਨ ਪਹਿਲਾਂ ਦਾ, ਤੇ ਅੰਦਰੋਂ ਦਾ ਵੀਡੀਓ ਬਣਾਉਣ ਦਿੰਦੇ।
ਰੁਕ ਜਾ।
ਤੁਹਾਨੂੰ ਬਾਹਰੋਂ ਦਰਸ਼ਨ ਕਰਾ ਦਾਂਗੇ ਸਰੋਵਰ ਸਾਹਿਬ ਕੋਲੋਂ, ਉੱਥੋਂ ਵੀ ਰੋਕ ਦਿੰਦੇ ਨੇ ਕਈ ਵਾਰੀ ਤਾਂ। ਸਰੋਵਰ ਸਾਹਿਬ ਦੀ ਪਰਿਕਰਮਾ ਦੀ ਸੇਵਾ ਚੱਲ ਰਹੀ, ਕਾਰ ਸੇਵਾ ਚੱਲ ਰਹੀ ਹੈ। ਸਾਰੇ ਪਾਸੇ ਬੰਦ ਕਰਿਆ ਹੋਇਆ। ਕਿਰਪਾ ਬਖਸ਼ੋ ਮਾਲਕਾ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਲੋ ਵੀ ਬੰਗਲਾ ਸਾਹਿਬ ਹੋ ਗਏ ਦਰਸ਼ਨ, ਚੱਲੇ ਆ ਹੁਣ ਗੁੜਗਾਉਂ ਸਾਈਡ ਚੱਲਦੇ ਆ ਇੱਧਰੋਂ।
ਹੁਣ
ਕੱਲ ਰਕਾਬਗੰਜ ਸਾਹਿਬ ਤਾਂ ਆਉਣਾ ਹੀ ਆ, ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ ਚੱਲਦੇ ਆ ਸੱਚ ਬਈ, ਉੱਥੇ ਵੀ ਮੱਥਾ ਟੇਕਣਾ।
ਨਾਲੇ ਕਹਿੰਦਾ ਸਵੇਰੇ ਆਉਣਾ।
ਰਕਾਬਗੰਜ ਸਾਹਿਬ ਤਾਂ ਇੱਥੋਂ ਕਿਲੋਮੀਟਰ ਹੀ ਆ, ਫਿਰ ਆਪਾਂ ਇੰਨੀ ਦੂਰ ਗਾਉਂ ਦੁਬਾਰਾ ਜਾਵਾਂਗੇ। ਆਹ ਚੈੱਕ ਕਰੋ ਮੰਤਰੀਆਂ ਯਾਰ, ਇੱਥੇ ਭੋ ਏਰੀਆ ਭੋਰਾ ਵੀ ਇੱਥੇ ਟ੍ਰੈਫਿਕ ਨਹੀਂ, ਗੱਡੀ ਵੀ ਨਹੀਂ ਫਿੜਕਦੀ ਜਾਂਦੀ।
ਹੁਣ ਇਹਨੂੰ ਜੇਲ੍ਹ ਚ ਪਾਓ।
ਉਧਰ ਪੈਂਦਾ ਖੌਰੂ, ਇੱਧਰ ਆਪਾਂ ਉੱਧਰ ਇੰਨਾ ਕੁ ਭੀੜ ਆ।
ਦਸ਼ਾ ਹੋਣਾ ਦਸ਼ਾ ਲਾ
ਲੋ ਜੀ, ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ, ਗੁਰੂ ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੇ ਧਾਏ, ਜਿੱਥੇ ਲੱਕੀ ਸ਼ਾਹ ਬੰਜਾਰੇ ਨੇ ਗੁਰੂ ਸਾਹਿਬ ਦਾ ਸੀਸ ਦਾ ਸੰਸਕਾਰ ਕਰਿਆ ਸੀਗਾ।
ਉੱਥੇ ਹੀ ਰੱਖ ਦਾਂਗੇ, ਆਪ ਹੀ ਕਹਿ ਦਾਂਗੇ ਜੀ ਬਸ। ਇੱਕ ਮਿੰਟ ਸਾਂਭ ਲਓ।
ਲੋ ਜੀ, ਇਤਿਹਾਸ ਸਰਵਣ ਕਰੋ ਜੀ, ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ। ਲੋ ਜੀ, ਰਵਾਨਗੀ ਆ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਨੂੰ ਬੰਗਲਾ ਸਾਹਿਬ ਤੋਂ।
ਹਾਂ ਜੀ।
ਆਪਣਾ ਸੀਸਗੰਜ ਸਾਹਿਬ ਦਰਸ਼ਨ ਕਰਨੇ ਰਹਿ ਗਏ, ਬਾਕੀ ਸਾਰੇ ਦਰਸ਼ਨ ਕਰੇ ਆ ਆਪਾਂ। ਬੰਗਲਾ ਸਾਹਿਬ, ਮੋਤੀ ਬਾਗ ਗੁਰਦੁਆਰਾ ਸਾਹਿਬ ਤੇ ਰਕਾਬਗੰਜ ਸਾਹਿਬ। ਲੋ ਜੀ, ਡੀਟੀਸੀ ਵਾਲੇ ਨੂੰ ਪੁੱਛਿਆ ਸੀਗਾ, ਇਹ ਕਹਿੰਦਾ ਉਹ ਉੱਥੇ ਪਰਲੇ ਪਾਸੇ ਚਲੇ ਜਾਓ ਪੁਲ ਦੇ, ਉੱਥੇ ਤੁਹਾਨੂੰ ਬੰਗਲਾ ਸਾਹਿਬ ਤੱਕ ਦੀ ਮਿਲ ਜੂ। ਉੱਥੋਂ ਆਪਾਂ ਤੇ ਉੱਥੋਂ ਆਪਾਂ ਬਹਿ ਕੇ ਚੱਲਾਂਗੇ ਮੈਟਰੋ ਨੂੰ, ਫਿਰ ਜਾ ਕੇ ਉਤਰਾਂਗੇ ਆਪਾਂ ਧੌਲਾ ਕੂਆ।
ਫੁੱਲ ਦਾ ਗਿਆ।
ਉਹ ਐਂ ਕਰੀ ਨਾ, ਦੱਬ ਕੇ ਰੱਖ ਦੋ ਉਹਨੂੰ।
ਆਹ ਚੀਜ਼ ਇੱਧਰ ਲਾਉਣੀ ਸੀ ਆਪਾਂ।
ਉਹ ਇਹਦਾ ਕੋਈ ਚੱਕਰ ਨਹੀਂ, ਮੈਂ ਦੇਖਿਆ ਇਹ ਵੀ ਤਾਂ। ਇਹਦੇ ਤੂੰ ਬਟੂਏ ਚ ਪਾ ਕੇ ਲਾ ਲਾ, ਉੱਥੋਂ ਵੀ ਲੱਗ ਜੂਗਾ। ਸਾਰਾ ਖਾਲੀ ਪਿਆ ਦੇਖ ਲਾ। ਉਦੋਂ ਕਿੰਨੀ ਭੀੜ ਸੀਗੀ। ਨੌ ਵੱਜ ਗਏ, ਰਾਤ ਦਾ ਟਾਈਮ। ਗਿਆਰਾਂ ਚਾਲੀ ਦੀ ਲਾਸਟ ਮੈਟਰੋ ਹੁੰਦੀ ਯਾਰ। ਆਪਾਂ ਜਾਣਾ ਕਿਹੜਾ ਚੌਂਕ ਸੀ ਉਹ? ਦੋਲਾ ਕੂਆ, ਦੋਲਾ ਕੂਆ ਜਾਣਾ, ਦੋਲਾ ਕੂਆ। ਆਏ ਆਪਾਂ ਇੱਧਰ ਦੀ ਸੀ, ਜਾਣਾ ਇੱਧਰ ਦੀ ਆ। ਉਹ ਦੇ ਦੋਲਾ ਕੂਆ। ਨਿਊ ਦਿੱਲੀ ਤੋਂ ਚੱਲ ਕੇ ਇਹ ਜਾਂਦੀ ਆ ਨਿਊ ਦਿੱਲੀ, ਦੋਲਾ ਕੂਆ, ਦਿੱਲੀ ਐਰੋ ਸਿਟੀ, ਟਰਮੀਨਲ ਤਿੰਨ, ਦਵਾਰਕਾ ਇੱਕੀ, ਦਵਾਰਕਾ ਪੱਚੀ।
ਆ ਗਈ।
ਮਗਰਲੀ ਆ ਗਈ ਨਿਊ ਦਿੱਲੀ ਨੂੰ ਜਾਣ ਵਾਲੀ। ਭਾਦੀ ਬਹੁਤ ਹੈ। ਔਰ ਹੁਣ ਇੱਕ ਮੰਜ਼ਿਲ ਥੱਲੇ ਆ, ਦੋ ਮੰਜ਼ਿਲਾਂ ਥੱਲੇ ਆ, ਦੋ ਮੰਜ਼ਿਲਾਂ ਥੱਲੇ ਆ, ਦੋ ਮੰਜ਼ਿਲ ਧਰਤੀ ਦੇ ਵਿੱਚ ਆ ਹੁਣ ਆਪਾਂ।
ਆਪਾਂ ਕਿਹੜੇ ਤੇ ਜਾਣਾ?
ਲੋ ਜੀ, ਗੁਰਦੁਆਰਾ ਮੋਤੀ ਬਾਗ ਠਹਿਰ ਮਿਲੀ ਹੈ। ਪਤਾ ਲਾ ਲਿਓ ਡੇਰੇ। ਕਰਦੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ।